ਉਹ ਮਹੀਨੇ ਦੇ ਘੱਟੋ ਘੱਟ 70-80 ਹਜ਼ਾਰ ਰੁਪਏ ਬੜੇ ਆਰਾਮ ਨਾਲ ਕਮਾ ਰਹੇ ਨੇ, ਜਿਹਦੇ ਵਿੱਚ ਤੁਸੀਂ ਆਪਣਾ ਫੇਸ ਬਿਲਕੁਲ ਨਹੀਂ ਦਿਖਾਉਣਾ ਹੈਗਾ। ਸਭ ਤੋਂ ਵੱਧ ਕਮਾਈ ਇਹਦੇ ਵਿੱਚ ਵਾ। ਆਪਣਾ ਚਿਹਰਾ ਦਿਖਾਏ ਬਿਨਾ ਤੁਸੀਂ YouTube ਤੋਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾਉਣਾ ਚਾਹੁੰਦੇ ਹੋ, ਤੁਸੀਂ ਇਹਦੇ ਤੇ ਕੰਮ ਕਰਨਾ ਸ਼ੁਰੂ ਕਰ ਦਿਓ ਤੇ ਤੁਸੀਂ YouTube ਤੋਂ ਬਹੁਤ ਵਧੀਆ ਤੁਸੀਂ ਪੈਸੇ ਜਿਹੜੇ ਉਹ ਕਮਾਉਣੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਸੀਂ ਆਪਣਾ ਚਿਹਰਾ ਦਿਖਾਏ ਬਿਨਾ ਤੁਸੀਂ YouTube ਤੋਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾਉਣਾ ਚਾਹੁੰਦੇ ਹੋ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਪੰਜ ਇਹੋ ਜਿਹੇ YouTube channel idea ਜਿਹੜੇ ਮੈਂ ਉਹ ਸ਼ੇਅਰ ਕਰਾਂਗਾ, ਜਿਹਦੇ ਵਿੱਚ ਤੁਸੀਂ ਆਪਣਾ ਫੇਸ ਬਿਲਕੁਲ ਨਹੀਂ ਦਿਖਾਉਣਾ ਹੈਗਾ। ਅਗਰ ਤੁਸੀਂ ਆਪਣੀ ਵੌਇਸ ਆ ਜਿਹੜੀ ਉਹ ਬੈਕਗ੍ਰਾਉਂਡ ਦੇ ਉੱਤੇ ਉਹ ਦੇਣਾ ਚਾਹੁੰਦੇ ਹੋ ਤਾਂ ਦੇ ਸਕਦੇ ਹੋ। ਅਗਰ ਤੁਸੀਂ ਉਹ ਵੀ ਨਹੀਂ ਦੇਣਾ ਚਾਹੁੰਦੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਤਾਂ ਵੀ ਤੁਸੀਂ YouTube ਤੋਂ ਤੁਸੀਂ ਕੰਮ ਕਰਕੇ ਮਹੀਨੇ ਦੇ ਲੱਖਾਂ ਰੁਪਏ ਜਿਹੜੇ ਤੁਸੀਂ ਉਹ ਕਮਾ ਸਕਦੇ ਹੋ। ਬਹੁਤ ਸਾਰੇ YouTube ਤੇ ਇਹੋ ਜਿਹੇ ਚੈਨਲ ਨੇ ਜਿਹੜੇ ਬਿਨਾਂ ਫੇਸ ਦਿਖਾ ਕੇ YouTube ਤੋਂ ਮਹੀਨੇ ਦੇ 50-50 ਹਜ਼ਾਰ, 60-60 ਹਜ਼ਾਰ ਰੁਪਇਆ ਬੜੇ ਆਰਾਮ ਨਾਲ ਕਮਾ ਰਹੇ ਨੇ। ਉਹ ਵੀ ਉਹ ਚੈਨਲ ਨੇ ਜਿਨ੍ਹਾਂ ਨੂੰ ਕੁਝ ਵੀ ਨਹੀਂ ਆਉਂਦਾ ਹੈਗਾ। ਸੋ ਅਗਰ ਤੁਸੀਂ YouTube ਤੇ ਆਪਣਾ ਚਿਹਰਾ ਨਹੀਂ ਦਿਖਾਉਣਾ ਚਾਹੁੰਦੇ ਤੇ ਕੰਮ ਕਰਨਾ ਚਾਹੁੰਦੇ ਹੋ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਦੇਖੋ, ਉਹ ਪੰਜ ਚੈਨਲ ਨੇ, ਜੇ ਤੁਸੀਂ ਉਹ ਪੰਜਾਂ ਚੈਨਲਾਂ ਦੇ ਵਿੱਚੋਂ ਕਿਸੇ ਵੀ ਇੱਕ ਚੈਨਲ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਤਾਂ ਤੁਸੀਂ YouTube ਤੋਂ ਬਹੁਤ ਹੀ ਵਧੀਆ ਤੁਸੀਂ ਕਮਾਈ ਆ ਜਿਹੜੀ ਉਹ ਕਰਨੀ ਸ਼ੁਰੂ ਕਰ ਦੋਗੇ। ਮੈਂ ਪੰਜ ਆਈਡੀਆ ਨੇ ਜਿਹੜੇ YouTube channel idea ਮੈਂ ਪਹਿਲਾਂ ਹੀ ਇੱਥੇ ਲਿਖ ਕੇ ਰੱਖੇ ਹੋਏ ਆ ਜੀ। ਦੇਖੋ ਜੀ, ਨੰਬਰ 1 ਦੇ ਉੱਤੇ ਹੈਗਾ ਜੀ ਸਟੋਰੀ, ਯਾਨੀ ਕਿ ਕਹਾਣੀਆਂ ਦੇ ਉੱਤੇ। ਕਹਾਣੀਆਂ ਦੇ ਉੱਤੇ ਤੁਸੀਂ ਆਪਣਾ YouTube channel ਆ ਜਿਹੜਾ ਤੁਸੀਂ ਉਹ ਬਣਾ ਸਕਦੇ ਹੋ। ਉਹਦੇ ਵਿੱਚ ਤੁਸੀਂ ਆਪਣਾ ਫੇਸ ਆ ਜਿਹੜਾ ਉਹ ਬਿਲਕੁਲ ਨਹੀਂ ਦਿਖਾਉਣਾ ਹੈਗਾ। ਉਹਦੇ 'ਚ ਤੁਸੀਂ ਫੇਸ ਆਪਣਾ ਨਹੀਂ ਦਿਖਾਉਣਾ ਹੈਗਾ। ਉਹਦੇ 'ਚ ਸਿਰਫ ਤੁਸੀਂ ਆਪਣੀ ਬੈਕਗ੍ਰਾਉਂਡ ਜਿਹੜੀ ਆਵਾਜ਼ ਆ ਤੁਸੀਂ ਉਹੀ ਦੇਣੀ ਆ। ਜੇ ਤੁਸੀਂ ਉਹ ਵੀ ਨਹੀਂ ਦੇਣਾ ਚਾਹੁੰਦੇ ਤਾਂ ਕੋਈ ਦਿੱਕਤ ਨਹੀਂ, ਤਾਂ ਤੁਸੀਂ AI ਦੇ ਜ਼ਰੀਏ ਤੁਸੀਂ ਜਿਹੜੀ ਵਾਇਸ ਆ ਜਿਹੜੀ ਉਹ ਤੁਸੀਂ ਜਨਰੇਟ ਆ ਜਿਹੜੀ ਤੁਸੀਂ ਉਹ ਕਰਵਾ ਸਕਦੇ ਹੋ। ਹੁਣ ਦੇਖੋ, ਸਟੋਰੀ ਦੇ ਵਿੱਚ ਕੀ ਆ, ਤੁਸੀਂ ਹੋਰਰ ਕਹਾਣੀਆਂ ਨੇ ਜਿਹੜੀਆਂ, ਹੋਰਰ ਕਹਾਣੀਆਂ ਤੁਸੀਂ ਮਤਲਬ ਵੀ ਬੋਲ ਕੇ ਤੁਸੀਂ ਦੱਸ ਸਕਦੇ ਹੋ, ਜਾਂ ਫਿਰ ਤੁਸੀਂ ਚੈਟ GPT ਤੇ ਜਾਓ, ਚੈਟ GPT ਤੇ ਜਾ ਕੇ ਤੁਸੀਂ ਲਿਖੋ ਵੀ ਮੈਨੂੰ ਇੱਕ ਕਹਾਣੀ, ਭੂਤਾਂ ਵਾਲੀ ਕਹਾਣੀ ਲਿਖ ਕੇ ਦੇ ਦੇ। ਉਹ ਤੁਹਾਨੂੰ ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ, ਇੰਗਲਿਸ਼ ਦੇ ਵਿੱਚ ਤੁਹਾਨੂੰ ਭੂਤਾਂ ਵਾਲੀ ਕਹਾਣੀ ਜਿਹੜੀ ਉਹ ਲਿਖ ਕੇ ਦੇ ਦੇਗਾ, ਠੀਕ ਹੈ ਜੀ। ਜਾਂ ਫਿਰ ਤੁਸੀਂ ਮੋਟੀਵੇਸ਼ਨਲ ਵੀਡੀਓ ਨੇ ਉਹ ਵੀ ਤੁਸੀਂ ਬਣਾ ਸਕਦੇ ਹੋ, ਜੇ ਮੋਟੀਵੇਸ਼ਨਲ ਥਾਟ ਹੋ ਗਏ ਜਾਂ ਮੋਟੀਵੇਸ਼ਨਲ ਕਹਾਣੀਆਂ ਹੋ ਗਈਆਂ, ਉਹਨਾਂ ਤੇ ਵੀ ਤੁਸੀਂ ਕੰਮ ਕਰ ਸਕਦੇ ਹੋ। ਇਹਨਾਂ ਦੇ ਵਿੱਚ ਤੁਸੀਂ ਆਪਣਾ ਫੇਸ ਬਿਲਕੁਲ ਨਹੀਂ ਦਿਖਾਉਣਾ ਹੈਗਾ। ਤੁਸੀਂ ਇਹਦੇ ਵਿੱਚ ਆਪਣਾ ਫੇਸ ਨਹੀਂ ਦਿਖਾਉਣਾ ਹੈਗਾ। ਇਹਦੇ ਵਿੱਚ ਸਿਰਫ ਜਿਹੜੀ ਆਵਾਜ਼ ਆ ਉਹ ਤੁਸੀਂ ਜੇ ਦੋਗੇ ਤਾਂ ਬਹੁਤ ਜ਼ਿਆਦਾ ਵਧੀਆ। ਮੈਂ ਤਾਂ ਵੈਸੇ ਇਹੀ ਕਹੂੰਗਾ ਵੀ ਤੁਸੀਂ ਇਕੱਲੀ ਆਪਣੀ ਆਵਾਜ਼ ਦੇ ਦਿਓ, ਫੇਸ ਚਾਹੇ ਨਾ ਦਿਖਾਓ, ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਇਹਦੀ ਜਿਹੜੀ ਵੀਡੀਓ ਬੈਕਗ੍ਰਾਉਂਡ ਤੇ ਵੀਡੀਓ ਚੱਲਦੀ ਆ, ਇਹਦੀ ਜ਼ਿਆਦਾ ਤੁਸੀਂ ਇਹਦੇ ਅੱਖਰ ਲਿਖ ਕੇ ਆ ਜਾਂਦੇ ਆ, ਤੁਸੀਂ ਉੱਦਾਂ ਲਿਖ ਕੇ ਲਿਆ ਸਕਦੇ ਹੋ, ਜਾਂ ਫਿਰ ਇਹਦੀ ਫੁਟੇਜ ਆ ਜਿਹੜੀ ਫ੍ਰੀ ਦੀ ਫੁਟੇਜ ਵੀ ਤੁਹਾਨੂੰ ਮਿਲ ਜਾਂਦੀ ਆ, ਜਿਹੜੀ ਸਕਰੀਨ ਦੇ ਉੱਤੇ ਜਿਹੜੀ ਹੈ ਨਾ ਉਹ ਮਤਲਬ ਵੀਡੀਓ ਦੀ ਫੁਟੇਜ ਚੱਲਦੀ ਰਹੇਗੀ ਤੇ ਬੈਕਗ੍ਰਾਉਂਡ ਦੇ ਉੱਤੇ ਤੁਹਾਡੀ ਜਿਹੜੀ ਆਵਾਜ਼ ਆ ਉਹ ਆਉਂਦੀ ਰਹੇਗੀ, ਠੀਕ ਹੈ ਜੀ। ਸਟੋਰੀ ਦੇ ਉੱਤੇ ਤੁਸੀਂ ਆਪਣਾ ਕੰਮ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਹਿਸਟਰੀ। ਹਿਸਟਰੀ ਦੇ ਉੱਤੇ ਵੀ ਤੁਸੀਂ ਕੰਮ ਕਰ ਸਕਦੇ ਹੋ। ਹਿਸਟਰੀ ਦੇ ਉੱਤੇ ਬਹੁਤ ਜ਼ਿਆਦਾ ਚੈਨਲ ਨੇ, ਬਹੁਤ ਜ਼ਿਆਦਾ ਚੈਨਲ ਨੇ ਜਿਹੜੇ ਮਤਲਬ ਵੀ YouTube ਦੇ ਉੱਤੇ ਕੰਮ ਕਰਦੇ ਪਏ ਨੇ, ਉਹ ਆਪਣਾ ਫੇਸ ਨਹੀਂ ਦਿਖਾਉਂਦੇ ਹੈਗੇ, ਉਹ ਸਿਰਫ ਆਪਣੀ ਵੌਇਸ ਹੀ ਦਿੰਦੇ ਨੇ ਤੇ ਉਹ ਮਹੀਨੇ ਦੇ ਘੱਟੋ ਘੱਟ 70-80 ਹਜ਼ਾਰ ਰੁਪਏ ਬੜੇ ਆਰਾਮ ਨਾਲ ਕਮਾ ਰਹੇ ਨੇ। ਤੁਸੀਂ ਕੋਈ ਵੀ ਹਿਸਟਰੀ ਦਾ ਮਤਲਬ ਟੌਪਿਕ ਫੜ ਸਕਦੇ ਹੋ, ਤੁਸੀਂ ਸਿੱਖ ਇਤਿਹਾਸ ਦੇ ਬਾਰੇ ਤੁਸੀਂ ਪੜ੍ਹ ਸਕਦੇ ਹੋ, ਠੀਕ ਹੈ ਜੀ। ਤੁਸੀਂ ਹਿੰਦੂ ਧਰਮ ਦੇ ਬਾਰੇ ਤੁਸੀਂ ਪੜ੍ਹ ਸਕਦੇ ਹੋ, ਜਾਂ ਫਿਰ ਜਿੰਨੇ ਰਾਜੇ ਮਹਾਰਾਜੇ ਹੋਏ ਨੇ ਤੁਸੀਂ ਉਹਨਾਂ ਦੀ ਮਤਲਬ ਸਟੋਰੀਆਂ ਪੜ੍ਹ ਸਕਦੇ ਹੋ। ਤੁਹਾਨੂੰ ਇਹਦਾ ਮਟੀਰੀਅਲ ਤੁਹਾਨੂੰ ਕਿਤੋਂ ਲਿਆਉਣ ਦੀ ਲੋੜ ਨਹੀਂ ਹੈਗੀ। ਗੂਗਲ ਦੇ ਉੱਤੇ ਜਾਓ, ਜਿਹੜੇ ਮਰਜ਼ੀ ਰਾਜੇ ਮਹਾਰਾਜਾ ਦਾ ਤੁਸੀਂ ਇਤਿਹਾਸ ਲਿਖ ਦਿਓ, ਇਹਨੇ ਤੁਹਾਨੂੰ ਕੱਢ ਕੇ ਦੇ ਦੇਣਾ। ਤੁਸੀਂ ਆਪਣੀ ਵਾਇਸ ਓਵਰ ਕਰਨੀ ਆ ਤੇ ਫੋਟੋਆਂ ਨੇ ਜਿਹੜੀਆਂ, ਫੋਟੋਆਂ ਵੀ ਤੁਹਾਨੂੰ ਆਪਣੇ ਆਪ ਹੀ ਤੁਹਾਨੂੰ ਉੱਥੋਂ ਮਿਲ ਜਾਣਗੀਆਂ। ਫੋਟੋ ਵੀ ਤੁਹਾਨੂੰ ਆਟੋਮੈਟਿਕ ਹੀ ਤੁਹਾਨੂੰ ਗੂਗਲ ਦੇ ਉੱਤੋਂ ਹੀ ਮਿਲ ਜਾਣਗੀਆਂ। ਜਦੋਂ ਤੁਸੀਂ ਮਤਲਬ ਮੰਨ ਕੇ ਚਲੋ ਜਿੱਥੋਂ ਵੀ ਤੁਸੀਂ ਇਤਿਹਾਸ ਦੇ ਬਾਰੇ ਪਤਾ ਕਰੋਗੇ, ਤੁਹਾਨੂੰ ਉੱਥੋਂ ਫੋਟੋ ਵੀ ਮਿਲਣਗੀਆਂ। ਤੁਸੀਂ ਉੱਥੋਂ ਫੋਟੋ ਡਾਊਨਲੋਡ ਕਰੋ ਤੇ ਉੱਥੋਂ ਤੁਸੀਂ ਜਿਹੜਾ ਲਿਖਿਆ ਹੋਇਆ ਉਹ ਵੀ ਇਤਿਹਾਸ ਤੁਸੀਂ ਪੜ੍ਹ ਲਓ, ਵਾਇਸ ਓਵਰ ਕਰੋ ਤੇ ਫੋਟੋਆਂ ਲਾ ਦਿਓ ਉਹਦੇ ਹਿਸਾਬ ਨਾਲ ਤੇ ਤੁਸੀਂ YouTube ਦੇ ਉੱਤੇ ਅਪਲੋਡ ਕਰੀ ਜਾਓ। ਹੁਣ ਇਤਿਹਾਸ ਦੇ ਬਾਰੇ ਗੱਲ ਕਰੀਏ, ਬਹੁਤ ਵੱਡਾ ਆਪਣੇ ਮਤਲਬ ਜੇ ਦੇਖੀਏ ਹਿੰਦੁਸਤਾਨ ਦਾ ਬਹੁਤ ਵੱਡਾ ਇਤਿਹਾਸ ਆ, ਹਨਾ, ਤਾਂ ਤੁਸੀਂ ਘੱਟੋ ਘੱਟ 2-3 ਸਾਲ ਤੁਸੀਂ ਕਵਰ ਕਰ ਸਕਦੇ ਹੋ ਉਹਦੇ ਤੇ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਕਿਡਸ ਸਟੋਰੀਆਂ, ਬੱਚਿਆਂ ਦੀਆਂ ਛੋਟੀਆਂ ਛੋਟੀਆਂ ਕਹਾਣੀਆਂ ਤੁਸੀਂ ਬਣਾ ਕੇ ਪਾ ਸਕਦੇ ਹੋ, ਹਨਾ। ਮਤਲਬ ਕੋਈ ਵੀ ਕਹਾਣੀ ਲੈ ਲਓ, ਜਿਹੜੇ ਬੱਚੇ ਨੇ ਉਹ ਬਹੁਤ ਜ਼ਿਆਦਾ ਸੁਣਦੇ ਨੇ ਨਾ। ਤੁਸੀਂ ਬੱਚੇ ਦੀਆਂ ਕਹਾਣੀਆਂ ਤੁਸੀਂ ਬਣਾ ਬਣਾ ਕੇ ਤੁਸੀਂ ਪਾਈ ਚਲੋ। ਇਹ ਵੀ ਤੁਹਾਨੂੰ ਚੈਟ GPT ਤੋਂ, ਚੈਟ GPT ਤੇ ਜਾਓ, ਉੱਥੇ ਤੁਹਾਨੂੰ ਜਿਹੜੀਆਂ ਕਹਾਣੀਆਂ ਨੇ ਜਿਹੜੀਆਂ ਉਹ ਮਿਲ ਜਾਣਗੀਆਂ। ਤੁਸੀਂ ਕੋਈ ਵੀ ਲਿਖੋ, ਬੱਚੋ ਕੀ ਇਹ ਕਹਾਣੀ, ਬੱਚੋ ਕੀ ਉਹ ਕਹਾਣੀ, ਪੰਜਾਬੀ ਦੇ ਵਿੱਚ ਪੜ੍ਹ ਲਓ, ਹਿੰਦੀ ਦੇ ਵਿੱਚ ਪੜ੍ਹ ਲਓ, ਕਬੂਤਰ ਤੇ ਮੁਰਗੀ ਦੀ ਕਹਾਣੀ, ਬਿੱਲੀ ਤੇ ਚੂਹੇ ਦੀ ਕਹਾਣੀ, ਕੋਈ ਵੀ ਤੁਸੀਂ ਲਿਖੋ ਤੁਹਾਡੇ ਕੋਲ ਆ ਜਾਏਗੀ, ਠੀਕ ਹੈ ਜੀ। ਤੇ ਉਹ ਤੁਹਾਨੂੰ ਫੋਟੋ ਵੀ ਚੈਟ GPT ਆ, ਫੋਟੋਆਂ ਵੀ ਤੁਹਾਨੂੰ ਕੱਢ ਕੇ ਦੇ ਦੇਗਾ ਉਸ ਦੇ ਰਿਗਾਰਡਿੰਗ ਜਿੱਦਾਂ ਦੀ ਕਹਾਣੀ ਲਿਖੇਗਾ ਜੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆ ਗਿਆ ਜੀ GK। GK ਦਾ ਚੈਨਲ ਖੋਲੋ, ਯਾਨੀ ਕਿ ਜਨਰਲ ਨੌਲੇਜ। ਜਨਰਲ ਨੌਲੇਜ ਵੀ ਤੁਹਾਨੂੰ ਮਤਲਬ ਜੇ ਦੇਖਿਆ ਜਾਵੇ ਜਨਰਲ ਨੌਲੇਜ ਹਨਾ, ਉਹ ਪੂਰੇ ਹਿੰਦੁਸਤਾਨ ਦੇ ਵਿੱਚ ਦੇਖੀ ਜਾਂਦੀ ਆ। ਲੋਕ ਜਿਹੜੇ ਪੇਪਰ ਦਿੰਦੇ ਨੇ, IAS ਹੋ ਗਿਆ, PCS ਹੋ ਗਿਆ ਹਨਾ, ਤੇ ਉਹਦੇ ਪੇਪਰ ਦਿੰਦੇ ਨੇ ਤਾਂ ਉਹਦੇ ਵਿੱਚ GK ਬਹੁਤ ਜ਼ਿਆਦਾ ਹੁੰਦੀ ਆ। ਇਹਦੇ ਵਾਸਤੇ ਵੀ ਤੁਹਾਨੂੰ ਕਿਤੇ ਮਤਲਬ ਜਾਣ ਦੀ ਲੋੜ ਨਹੀਂ ਹੈਗੀ, ਇਹ ਵੀ ਤੁਹਾਨੂੰ ਗੂਗਲ ਦੇ ਉੱਤੋਂ ਬੜੇ ਆਰਾਮ ਨਾਲ ਮਿਲ ਜੇਗਾ। ਤੇ ਇਹਦੇ ਵਿੱਚ ਤੁਸੀਂ ਆਪਣਾ ਫੇਸ ਬਿਲਕੁਲ ਵੀ ਨਹੀਂ ਦਿਖਾਉਣਾ ਹੈਗਾ, ਵੌਇਸ ਸਿਰਫ ਤੁਸੀਂ ਦੇਣੀ ਆ ਤੇ ਸਿਰਫ ਤੁਸੀਂ ਜੋ ਉੱਥੇ ਲਿਖਿਆ ਹੁੰਦਾ ਵਾ, ਤੁਸੀਂ ਸਵਾਲਾਂ ਦੀ ਉਹਨਾਂ ਦੀ ਫੋਟੋ ਖਿੱਚ ਕੇ ਉਹ ਤੁਸੀਂ ਲਗਾ ਦਿਓ ਜੀ, ਠੀਕ ਹੈ ਜੀ। ਚਾਰ ਆਪਸ਼ਨ ਹੁੰਦੇ ਨੇ, ਉਹਦੇ ਵਿੱਚ ਇੱਕ ਉੱਤਰ ਦੇਣਾ ਹੁੰਦਾ ਵਾ, ਤੁਸੀਂ ਇਹਦੇ ਤੇ ਤੁਸੀਂ ਕੰਮ ਕਰ ਸਕਦੇ ਹੋ ਜੀ। ਨੰਬਰ 5 ਦੇ ਉੱਤੇ ਹੈਗਾ ਜੀ ਕਿਡਸ ਟੋਏ, ਯਾਨੀ ਕਿ ਬੱਚਿਆਂ ਦੇ ਜਿੰਨੇ ਵੀ ਟੋਏ ਹੁੰਦੇ ਆ ਹਨਾ, ਉਹ ਤੁਸੀਂ ਲਿਆਓ। ਮੰਨ ਕੇ ਚਲੋ ਕੋਈ ਇੱਕ ਛੋਟਾ ਟਰੈਕਟਰ ਲਿਆਓ, ਜੀਪ ਲਿਆਓ, ਕੋਈ ਵੀ ਮਤਲਬ ਛੋਟਾ ਟੋਏ ਲਿਆਓ। ਤੁਸੀਂ ਉਹਦੇ ਤੇ ਕੀ ਕਰਨਾ ਵਾ, ਤੁਸੀਂ ਮਿੱਟੀ ਦੇ ਵਿੱਚ ਤੁਸੀਂ ਉਹਨੂੰ ਚਲਾਈ ਚੱਲੋ, ਮਿੱਟੀ ਦੇ ਵਿੱਚ ਚਲਾਈ ਚੱਲੋ ਤੇ ਉਹਦੀ ਰਿਕਾਰਡਿੰਗ ਕਰੀ ਚੱਲੋ। ਪਿੱਛੇ ਵਾਇਸ ਓਵਰ ਦੇਣਾ ਤਾਂ ਵੀ ਚੱਲ ਜਾਏਗਾ, ਜੇ ਤੁਸੀਂ ਵਾਇਸ ਓਵਰ ਨਹੀਂ ਦੋਗੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਵਾਇਸ ਓਵਰ ਦੇਣ ਦੀ ਦਿੱਕਤ ਨਹੀਂ ਹੈਗੀ। ਤੁਸੀਂ ਸਿਰਫ ਉਹਦੇ ਵਿੱਚ ਮਤਲਬ ਬੈਕਗਰਾਉਂਡ ਮਿਊਜ਼ਿਕ ਆ ਜਿਹੜਾ, ਬੈਕਗਰਾਉਂਡ ਮਿਊਜ਼ਿਕ ਲਗਾਉਣਾ ਬਸ, ਹੋਰ ਕੁਝ ਨਹੀਂ ਕਰਨਾ। ਕਦੇ ਟਰੈਕਟਰ ਦੀ ਵੀਡੀਓ ਬਣਾ ਲਈ, ਕਦੇ ਮਤਲਬ ਕਾਰ ਦੀ ਵੀਡੀਓ ਬਣਾ ਲਈ, ਕਦੇ ਸਾਈਕਲ ਦੀ ਵੀਡੀਓ ਬਣਾ ਲਈ, ਕਦੇ ਮੋਟਰਸਾਈਕਲ ਦੀ ਵੀਡੀਓ ਬਣਾ ਲਈ, ਕਦੇ ਜਹਾਜ਼ ਦੀ ਵੀਡੀਓ ਬਣਾ ਲਈ, ਕਦੇ ਏਅਰਪਲੇਨ ਦੀ ਵੀਡੀਓ ਬਣਾ ਲਈ। ਇੱਦਾਂ ਮਤਲਬ ਵੀਡੀਓ ਬਣਾਈ ਚਲੋ। ਕਦੇ ਚਾਰ ਪੰਜ ਟਰੈਕਟਰ ਇਕੱਠੇ ਲਿਆਂਦੇ ਅਲੱਗ-ਅਲੱਗ, ਤੁਸੀਂ ਦੇਖਣੇ ਨਾ, ਬੱਚੇ ਉਹ ਬਹੁਤ ਜ਼ਿਆਦਾ ਦੇਖਦੇ ਨੇ। ਜੇ ਸਭ ਤੋਂ ਵੱਧ ਕਮਾਈ ਦੀ ਗੱਲ ਕਰੀਏ, ਸਭ ਤੋਂ ਵੱਧ ਕਮਾਈ ਇਹਦੇ ਵਿੱਚ ਵਾ, ਬੱਚੇ ਵਾਲੇ ਚੈਨਲ ਦੇ ਵਿੱਚ ਆ।
ਤੇ ਇਹਦੇ ਵਿੱਚ ਮਹੀਨੇ ਦੇ ਵਿੱਚ ਲੋਕੀ 2-2, 3-3 ਲੱਖ ਰੁਪਏ ਬੜੇ ਆਰਾਮ ਨਾਲ ਕਮਾ ਰਹੇ ਨੇ। ਸੋ ਇਹਦੇ ਵਿੱਚ ਨਾ ਤੁਸੀਂ ਫੇਸ ਦਿਖਾਉਣਾ ਹੈਗਾ, ਨਾ ਤੁਸੀਂ ਆਵਾਜ਼ ਦੇਣੀ ਹੈਗੀ। ਸਿਰਫ ਤੁਸੀਂ ਕੀ ਕਰਨਾ ਵਾ, ਤੁਸੀਂ ਉਹਦੀ ਵੀਡੀਓ ਰਿਕਾਰਡਿੰਗ ਕਰਨੀ, ਪਿੱਛੇ ਬੈਕਗ੍ਰਾਉਂਡ ਜਿਹੜਾ ਮਿਊਜ਼ਿਕ ਹੈ ਜਿਹੜਾ ਤੁਸੀਂ ਉਹ ਲਾਣਾ ਐਡੀਟਿੰਗ ਦੇ ਵਿੱਚ, ਤੇ ਵੀਡੀਓ ਜਿਹੜੀ ਤੁਸੀਂ ਅਪਲੋਡ ਕਰ ਦੇਣੀ, ਤੇ ਤੁਸੀਂ YouTube ਤੋਂ ਬਹੁਤ ਵਧੀਆ ਤੁਸੀਂ ਪੈਸੇ ਜਿਹੜੇ ਉਹ ਕਮਾ ਸਕਦੇ ਹੋ। ਸੋ ਇਹ ਪੰਜ ਜਿਹੜੇ ਨੇ ਫੇਸਲੈਸ ਚੈਨਲ ਨੇ, ਇਹਨਾਂ ਤੇ ਤੁਸੀਂ ਆਪਣਾ ਚਿਹਰਾ ਬਿਲਕੁਲ ਨਹੀਂ ਦਿਖਾਉਣਾ ਹੈਗਾ। ਤੁਸੀਂ ਇਹਦੇ ਤੇ ਕੰਮ ਕਰਨਾ ਸ਼ੁਰੂ ਕਰ ਦਿਓ ਤੇ ਤੁਸੀਂ YouTube ਤੋਂ ਬਹੁਤ ਵਧੀਆ ਤੁਸੀਂ ਪੈਸੇ ਜਿਹੜੇ ਉਹ ਕਮਾਉਣੇ ਸ਼ੁਰੂ ਕਰ ਦੋਗੇ। ਦੇਖੋ, ਜੇ ਤੁਸੀਂ ਕਹਿੰਦੇ ਹੋ ਵੀ ਜਿਹੜੀ ਸਟੋਰੀ ਵਾਲਾ ਚੈਨਲ ਕਿੱਦਾਂ ਬਣਾਈਏ, ਹਿਸਟਰੀ ਦਾ ਚੈਨਲ ਕਿੱਦਾਂ ਬਣਾਈਏ, ਸਟੋਰੀ, ਕਿਡਸ ਸਟੋਰੀ, GK ਤੇ ਕਿਡਸ ਟੋਏ ਲਈ ਜੇ ਤੁਸੀਂ ਕਹਿੰਦੇ ਹੋ ਹਨਾ ਵੀ ਇਹਦਾ ਮਟੀਰੀਅਲ ਕਿੱਦਾਂ ਲੈ ਕੇ ਆਉਣਾ, ਕਿਵੇਂ ਉਹਨੂੰ ਸ਼ੂਟ ਕਰਨਾ, ਕਿਵੇਂ ਐਡੀਟਿੰਗ ਕਰਨੀ ਆ, ਉਹ ਜੇ ਤੁਸੀਂ ਕਹਿੰਦੇ ਹੋ ਹਨਾ, ਮੈਂ ਇਕੱਲੇ ਇਕੱਲੇ ਟੌਪਿਕ ਤੇ ਮੈਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆ ਜਾਵਾਂਗਾ। ਤੁਸੀਂ ਇਸ ਵੀਡੀਓ ਦੇ ਥੱਲੇ ਮਤਲਬ ਵੀ ਕਮੈਂਟ ਕਰ ਦਿਓ ਜਿਹੜੇ ਵੀ ਚੈਨਲ ਤੇ ਤੁਸੀਂ ਚਾਹੁੰਦੇ ਹੋ, ਚਾਹੇ ਤੁਸੀਂ ਸਟੋਰੀ ਤੇ ਚਾਹੁੰਦੇ ਹੋ, ਚਾਹੇ ਹਿਸਟਰੀ ਤੇ ਚਾਹੁੰਦੇ ਹੋ, ਚਾਹੇ ਕਿਡਸ ਤੇ, GK ਤੇ, ਕਿਡਸ ਟੋਏ ਤੇ, ਜਿੱਤੇ ਵੀ ਤੁਸੀਂ ਵੀਡੀਓ ਚਾਹੁੰਦੇ ਹੋ ਤਾਂ ਥੱਲੇ ਤੁਸੀਂ ਕਮੈਂਟ ਕਰ ਦਿਓ ਵੀ ਸਾਨੂੰ ਇਹਦੇ ਤੇ ਵੀਡੀਓ ਬਣਾ ਕੇ ਦਿਓ ਪ੍ਰੋਪਰਲੀ। ਫਿਰ ਮੈਂ ਤੁਹਾਨੂੰ ਪ੍ਰੋਪਰਲੀ ਉਹਦੇ ਤੇ ਵੀਡੀਓ ਸ਼ੂਟ ਕਰਕੇ, ਵੀਡੀਓ ਐਡਿਟ ਕਰਕੇ, ਵੀਡੀਓ ਨੂੰ ਅਪਲੋਡ ਕਰਕੇ ਦਿਖਾ ਦੂੰਗਾ। ਫਿਰ ਤੁਹਾਨੂੰ ਪਤਾ ਲੱਗ ਜਾਏਗਾ ਵੀ ਵੀਡੀਓ ਨੂੰ ਕਿਵੇਂ ਸ਼ੂਟ ਕਰੀਦਾ, ਵੀਡੀਓ ਨੂੰ ਕਿਵੇਂ ਐਡਿਟ ਕਰੀਦਾ, ਵੀਡੀਓ ਨੂੰ ਕਿਵੇਂ ਅਪਲੋਡ ਕਰੀਦਾ ਵਾ, ਕਿਵੇਂ ਟਾਈਟਲ ਲਿਖਣਾ, ਕਿਵੇਂ ਟੈਗ ਲਗਾਉਣੇ, ਕਿਵੇਂ ਡਿਸਕ੍ਰਿਪਸ਼ਨ ਲਿਖਣੀ ਹੈ, ਕਿਵੇਂ ਥੰਬਨੇਲ ਆ ਜਿਹੜਾ ਉਹ ਬਣਾਉਣਾ ਵਾ। ਠੀਕ ਹੈ ਜੀ। ਸੋ ਤੁਸੀਂ ਥੱਲੇ ਵੀਡੀਓ ਥੱਲੇ ਕਮੈਂਟ ਕਰ ਦਿਓ, ਮੈਂ ਬਹੁਤ ਛੇਤੀ ਉਹਦੇ ਤੇ ਵੀਡੀਓ ਬਣਾ ਕੇ ਲੈ ਕੇ ਆਉਂਗਾ। ਸੋ ਇਹ ਪੰਜ ਚੈਨਲ ਨੇ, ਜੇ ਤੁਸੀਂ ਇਹਨਾਂ ਦੇ ਵਿੱਚੋਂ ਕਿਸੇ ਵੀ ਇੱਕ ਜਾਂ ਫਿਰ ਦੋ ਚੈਨਲਾਂ ਤੇ ਤੁਸੀਂ ਕੰਮ ਕਰਦੇ ਹੋ ਤਾਂ ਤੁਸੀਂ YouTube ਤੋਂ ਬਹੁਤ ਵਧੀਆ ਜਿਹੜੇ ਪੈਸੇ ਆ ਤੁਸੀਂ ਉਹ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।